ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਦੋ ਗਾਵਾਂ ਦਿਖਾਵਾਂਗੇ, ਇੱਕ ਤਾਂ ਤਾਜੀ ਸੂਈ ਆ ਬਿਲਕੁਲ, ਜੇਰ ਜੱਪੇ ਤੇ ਮਾਰਦੀ ਗਰੀ ਕੈਮਰਾ, ਜੇਰ ਵੀ ਡਾਨਾ, ਤੇ ਇੱਕ ਆ ਗਈ ਇਧਰਲੇ ਬੰਨੇ ਗੱਬਣ ਵੱਛੀ, ਇਹ ਵੀ ਬਹੁਤ ਕਮਾਲ ਦੀ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾ ਦਾਂਗੇ, ਫਿਕਸ ਫਿਕਸ ਜਾਂ ਰੇਟ ਕਰਾ ਦਾਂਗੇ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰਾ।
ਹੋਰ ਕਿਵੇਂ ਆ?
ਵਧੀਆ, ਪਰਮਾਤਮਾ ਦੀ ਬਹੁਤ ਵਧੀਆ ਕਿਰਪਾ ਵੀਰੇ।
ਚੜ੍ਹਦੀ ਕਲਾ ਜਮਾ ਫੁੱਲ ਆ।
ਚੜ੍ਹਦੀ ਕਲਾ ਜਾਵਾਂ ਪੂਰੀ।
ਵੀਡੀਓ ਖਾਸੇ ਦਿਨਾਂ ਬਾਅਦ ਆਈ ਆ।
ਥੋੜਾ ਜਿਹਾ ਆਪਾਂ ਕੰਮ ਦੇ ਵਿੱਚ ਰੁੱਝੇ ਹੋਏ ਸੀ ਕੰਮ ਦੇ ਵਿੱਚ, ਵੈਸੇ ਉਹ ਮਾਲ ਤੇਰੀ ਵੀਡੀਓ ਤੋਂ ਹੀ ਵਿਕ ਜਾਂਦਾ ਸੀਗਾ ਅੱਜ।
ਤੜਕ ਤੜਕ
ਹਾਂ, ਜੇ ਇੱਕ ਵੀਡੀਓ ਪਾ ਜੇ ਦਸ ਦਿਨਾਂ ਬਾਅਦ ਲੋੜ ਨਹੀਂ ਪੈਂਦੀ।
ਨੰਬਰ ਬੋਲ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ ਯਾਰ।
ਤਾਜੀ ਤੋਂ ਕਰ ਲਈ ਸ਼ੁਰੂ।
ਤਾਜੀ ਤੋਂ ਕਰ ਲਈਏ ਵੀਰੇ, ਦੋ ਤਿੰਨ ਘੰਟੇ ਹੋ ਗਏ ਸੂਈ ਸੂਈ ਨੂੰ, ਨਾਲ ਦੀ ਨਾਲ ਹੀ ਦੋ ਕੁ ਘੰਟੇ ਬਾਅਦ ਜੇਰ ਪੈ ਗਈ।
ਆ ਮਾਰ ਦੇ ਗਰੀ ਕੈਮਰਾ।
ਪਹਿਲਾਂ ਬੱਸੀ ਆ, ਛੇ ਦੰਦ ਬੱਸੀ ਆ ਵੀਰੇ। ਭਲੂਣ ਨੇ ਬਾਈ ਕਿਲੋ ਦੁੱਧ ਖੜਾ ਜਦੋਂ ਮੈਂ ਗਿਆ, ਆਪਦੀ ਵਾਲਾ ਦੇਖ ਕੇ ਲਵੇ ਵੀ ਦਸ ਕੱਢੂ ਕੋਈ ਵੀਹ ਕੱਢੂ ਕਿ ਤੀਹ ਕੱਢੂ।
ਤੋਰੋ ਜੀ। ਠੀਕ ਹੈ ਗੱਲ,
ਹਾਂ, ਜਦੋਂ ਗੇਟੋਂ ਬਾਹਰ ਹੋ ਗਈ ਪੈਸੇ ਲਾਉਣੇ, ਫੇਰ ਲੋਨ ਪੈਸੇ ਫੋਨ ਲਾਉਣ ਦਾ ਮੈਨੂੰ ਕੋਈ ਫਾਇਦਾ ਨਹੀਂ ਹੈਗਾ ਵੀ ਅਗਰ ਫਲਾਣੇ ਇੰਨਾ ਕੱਢਦਾ ਉਹ ਕੋਈ ਪਤਾ ਨਹੀਂ, ਜਿਹੜਾ ਬੰਦਾ ਕੋਈ ਜਾਣਕਾਰ ਬੰਦਾ ਉਹ ਨਾਲ ਲਿਆ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਗਾ।
ਠੀਕ ਹੈ ਗੱਲ। ਆ ਬਾਈ ਕਹਿੰਦਾ, ਆ ਬਾਈ ਕਹਿੰਦਾ ਉਰੇ ਗਾਂ ਨੂੰ ਪਾਸ ਕਰਕੇ ਲੈ ਜਿਓ।
ਬਸ ਜਿਹੜੇ ਫਾਰਮ ਦੇ ਵਿੱਚੋਂ ਬੈੜ ਆਪਾਂ ਲਈ ਐ, ਉਹਦੀ ਆਪਾਂ ਵੀਡੀਓ ਵੀ ਦਿਖਾ ਦਾਂਗੇ ਜਿੱਥੋਂ ਲਈ ਆਪਾਂ।
ਹਾਂਜੀ, ਜਿੱਥੋਂ ਲਈ ਆ।
ਹਾਂ, ਫਾਰਮ ਦੇ ਵਿੱਚੋਂ ਲਈ ਆ ਬੱਸੀ ਆਪਾਂ।
ਠੀਕ ਆ ਗੱਲ। ਆ ਉਹਦੀ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ, ਵੀਡੀਓ ਦਿਖਾ ਦਾਂਗੇ ਜਿਹੜੇ ਫਾਰਮ ਵਾਲੇ ਸੱਜਣ ਤੋਂ ਲਈ ਆ।
ਹਾਂ ਹਾਂ, ਬਾਕੀ ਵੀਡੀਓ ਦਿਖਾ ਦੇ ਜਾਵਾਂ ਫਾਰਮ ਦੇ ਕੰਮ ਦੀ ਬੱਸੀ ਆ, ਦੂਜਾ ਸੂਆ।
ਦੂਜਾ ਸੂਆ, ਦੰਦਾਂ 'ਚ ਛੇ ਦੰਦ ਆ ਤੇ ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ ਆ। ਲੈ ਚੱਲ ਐ ਨੂੰ
ਦੇਖੀ ਮੂੰਹ ਦੇਖ ਲੈ ਜਮਾਂ ਐਨ ਪਿਆ ਤੋਤੇ ਨਾਲ ਦਾ ਵੀਰੇ। ਗਾੜੀ ਪਸਾੜੀ ਇੰਨੀ ਚੰਗੀ ਇਹਦੀ ਬੱਸੀ ਦੇਖੀ, ਉਨੀ ਮੂਹਰ ਨੂੰ ਉਨੀ ਬੈਂਕ ਨੂੰ ਆ ਵੀਰੇ ਯਾਰ।
ਤੇ ਇੱਥੋਂ ਕਰੀ ਫਾਸਮੇ ਲੇਵੇ ਦੀ ਆ, ਜਿੱਦਾਂ ਦਾ ਲੇਵਾ ਆਪਾਂ ਤੁਹਾਨੂੰ ਰਿਕਮੈਂਡ ਕਰਦੇ ਆ ਨਾ, ਗਾਵਾਂ 'ਚ ਕਾਮਯਾਬ ਰਹਿੰਦਾ।
ਹਾਂ, ਜਮਾ ਫੀਟਿੰਗ ਵਾਲੀ ਲੇਵੇ ਵਾਲੀ, ਨਾਲ ਠੰਡੀ ਰੱਖੇ ਤੇ
ਥਾਣ ਆ ਗਿਆ ਸੱਜਣੋ ਮੁੱਠੀ ਵਾਲਾ। ਤੇ ਇੱਥੋਂ ਇੱਥੋਂ ਦਿਖਾ ਦੀ ਗਰੀ, ਇੱਥੋਂ ਕਰਾ ਦੀ ਆਰਡਰ ਕੁਆਲਿਟੀ ਚੈੱਕ, ਤੇ ਉਰਲੇ ਬੰਨਿਓ ਦਿਖਾ ਦੀ ਅੱਗੇ ਜਿਹੇ ਸਾਈਡ ਤਸੱਲੀ ਤਸੱਲੀ ਕਰਾ ਦੀ, ਪਰੇਸ਼ਾਨ ਨਾ ਕਰ, ਤਲਿਆਰਾ ਨਾ ਫੜ ਛੱਡ ਦੇ ਚੱਲ।
ਮੂੰਹ ਮੂੰਹ ਦੀ ਕੁਆਲਿਟੀ ਬਹੁਤ ਵਧੀਆ ਬੱਸੀ। ਥੋੜਾ ਥੋੜਾ ਕੇਰਾ ਕਰੇ ਪਾਵੇ, ਥੋੜਾ ਥੋੜੀ ਖੁੱਲੀ ਹੈ ਨਾ ਬੱਸੀ, ਦੇਖੀ ਲੈ ਮੂੰਹ ਦਾ ਦੇਖ ਸੋਹਣਾ ਹੈ ਮੂੰਹ ਹੱਦੋਂ ਵੱਧ ਚੰਗੀ ਹੈ ਬੱਸੀ ਵੀਰੇ।
ਤੇ ਇੱਥੋਂ ਦਿਖਾ ਦੇ। ਬਾਈ ਕਹਿੰਦਾ ਖੁੱਲੀ ਆਉਣ ਕਰਕੇ ਨਾ ਤਲਿਆਰੇ ਦੀ ਔਲ ਜੀ ਮਨਾਉਂਦੀ ਆ, ਵੀ ਉਦਾਂ ਕੋਈ ਦਿੱਕਤ ਨਹੀਂ ਹੈਗੀ ਇਹੀ ਜੀ।
ਹਾਂ, ਖਿੱਚ ਕੇ ਜੇ ਲੈਂਦੀ ਆ ਊਂ ਚੰਗੀ ਆ। ਮਾਂ ਗਾੜੀ ਪਸਾੜੀ ਸਾਰੀ ਦਿਖਾ ਦੇ ਵੀਰ ਬਣ ਕੇ ਮਗਰੋਂ ਦੇਖੀ ਗਾੜੀ ਦੀ ਲੇਬ ਉਨੀ ਮੂਹਰੇ ਦੇਖੀ ਦੇਖੀ ਉਨੀ ਮੂਹਰੇ ਉਨੀ ਬੈਂਕ ਆ।
ਆ ਜਾ ਆ ਜਾ ਆ ਜਾ ਆ ਜਾ ਗਰੀ, ਇੱਥੋਂ ਕਰਾ ਦੇ ਚੈੱਕ। ਚਵਾਈ ਦੀ ਕਿਵੇਂ ਚਮਕੌਰ?
ਚਬਾਈ ਇੱਕ ਨੰਬਰ ਆ।
ਇੱਥੋਂ ਸਾਰੀ ਵੱਛੀ ਦਿਖਾ ਦੀ ਗਰੀ।
ਦੇਖ
ਇਹ ਇਧਰਲੇ ਬੰਨੇ ਆ, ਤਸੱਲੀ ਕਰਾ ਦੀ ਹਰੇਕ ਪੱਖ।
ਮੂੰਹ ਪੱਖੋਂ ਬਾਹਲੀ ਚੰਗੀ ਆ, ਹੱਦੋਂ ਵੱਧ ਚੰਗੀ ਆ ਭਰਾ ਮੇਰਾ। ਕਹੋ ਮੇਰੇ ਕਹਿਣ ਨਾਲ ਤਾਂ ਮਾੜੀ ਨਹੀਂ ਹੁੰਦੀ, ਮੇਰੇ ਕਹਿਣ ਨਾਲ ਚੰਗੀ ਹੁੰਦੀ ਬੱਸੀ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ, ਲੈ ਚੱਲ, ਕੋਈ ਨਹੀਂ, ਬੋਚ ਕੇ ਲੈ ਚੱਲ।
ਹੌਲੀ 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 ਟਕਾਈ ਨੂੰ
ਤੇ ਆਰਡਰ ਰੱਖਦੀ ਆ ਬੜਾ ਸ਼ਾਨਦਾਰ, ਨਾਲ ਲੱਗਮਾ ਜਿਹਾ ਰੱਖਦੀ ਆ।
ਬਾਹ ਨਜਾਇਆ ਉਨੀ ਮੂਹਰੇ ਉਨੀ ਬੈਂਕ ਆ ਭਰਾ ਮੇਰਾ।
ਤੇ ਆ ਗਈ ਜਮਾਂ ਸ਼ਕੀਨ ਆ ਗਈ ਫੁੱਲ, ਜਿਵੇਂ ਨੌਕਰੀ ਬਸ਼ੇਰੀ ਹੁੰਦੀ ਆ ਉਹਦੇ ਵਾਲਾ ਕੰਮ ਹੀ ਆ।
ਹਾਂ ਹਾਂ, ਨੁਕਰੇ ਘੋੜੇ ਵਰਗੀ ਆ ਜਮੀ ਇੱਕ ਨੰਬਰ ਆ ਭਰਾ ਮੇਰਾ।
ਦੰਦਾਂ ਦੇ ਵਿੱਚ ਛੇ ਦੰਦ, ਸੂਆ ਦੂਜਾ, ਤਾਜੀ ਸੂਈ, ਜੇਰ ਜੱਪਾ ਡੰਨ, ਨਾਲ ਇਹਦੇ ਆ ਗਿਆ ਮੇਲ ਕਾਫ ਹਨਾ।
ਛੇ ਦੰਦ ਸਿੱਗੀ ਆ ਤੇ ਸੀ। ਹਾਂ, ਨਾਲ ਮਿਲ ਖਾਫਾ ਵੀਰੇ। ਸੀਲ ਠੰਡੀ ਵਾਧੂ ਦੇਖੀ ਲੈ ਲੈ ਐਨੀ ਨੀ ਗਾੜੀ ਮੂਹਰੇ ਆ, ਲੈ ਮੂਹਰੇ ਦੇਖੀਆਂ।
ਤੇ ਆਰਡਰ ਦੀ ਕੁਆਲਿਟੀ ਬਹੁਤ ਕਮਾਲ ਦੀ ਆ। ਤੇ ਐਨ ਘੁਮਾ ਦੇ ਗਰੀ, ਉਰਲੇ ਬੰਨੇ ਆ ਜਾਏ, ਆਰਡਰ ਕੁਆਲਿਟੀ ਤੇ ਘੁਮਾ ਦੇ ਕੈਮਰਾ, ਤਸੱਲੀ ਕਰਾ ਦੇ। ਆ ਗਈ ਪ੍ਰਿੰਟ ਵਾਲੇ ਮਾਮਲੇ 'ਚ ਤੇ ਸ਼ਕੀਨ ਆ ਗਈ ਫੁੱਲ।
ਇਹ ਹੁਣ ਟਾਈਮ ਇਹਨਾਂ ਦਾ ਭਰਾ ਮੇਰਾ, ਜੇ ਤੁਸੀਂ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਇਹਨਾਂ ਦਾ ਟਾਈਮ ਆਉਣ ਵਾਲਾ।
ਠੀਕ ਹੈ ਗੱਲ।
ਹਾਂ, ਮਾਰ ਦੇ ਤਾਰਾਂ ਕਹਿੰਦੀ ਬਈ ਆਈ ਆਈ ਮਾਰ ਦੇ, ਕੋਈ ਬੱਚੇ ਬੁੱਚੇ ਲਾਉਣ ਨਹੀਂ ਜਾਤ ਵਾਲੀ ਬਹਿੜਾ ਯਾਰ।
ਤੇ ਮਾਰ ਤਾਰਾਂ ਚਮਕੌਰ ਫਿਰ ਐਂ ਮਾਰਦਾ ਕਿ ਬੱਚਾ ਲਾਉਣ ਦੀ ਲੋੜ ਆ? ਠੀਕ ਹੈ ਗੱਲ। ਗਰਮ ਗਰਮ ਤਾਂ ਨਹੀਂ?
ਨਾ ਨਾ, ਗਰਮ ਦਾ ਆਪਾਂ ਤੇਰੇ ਉੱਪਰ ਗਾਂ ਹੀ ਨਹੀਂ ਹੁੰਦੀ ਆਪਣੇ ਘਰੇ ਆਉਂਦੀ ਨਾ ਹੀ ਨਹੀਂ ਗਰਮ ਦਾ ਨਾ ਹੀ।
ਠੀਕ ਹੈ ਗੱਲ। ਤੇ ਬਾਕੀ ਇਹ ਸੱਜਣਾ ਦੀ ਖਾਸੀਅਤ ਇਹ ਹੁੰਦੀ ਆ ਵੀ ਬਿਨਾਂ ਨਿਆਣੇ ਤੋਂ ਦੋਨਾਂ ਪਾਸੇ ਬਹਿ ਕੇ ਚੋਣ ਵਾਲੇ ਪਸ਼ੂ ਇਸ ਘਰ ਚ ਹੁੰਦੇ ਨੇ ਅਕਸਰ ਹੀ, ਜਦੋਂ ਵੀ ਵੀਡੀਓ ਬਣਾਉਂਦੇ ਆ।
ਇੱਕ ਨੰਬਰ ਚ ਬਾਈ, ਬਿਨਾਂ ਹੱਥ ਲਾਉਣ ਦੀ ਲੋੜ ਨਹੀਂ ਵੀਰੇ। ਇਹ ਜੀ ਸੀਲ ਠੰਡੀ, ਜਿਵੇਂ ਮਰਜ਼ੀ ਬੰਟੇ ਖੇਡੀ ਚੱਲ। ਲੈ
ਦਿਖਾ ਦੇ ਬਾਈ, ਕਿਉਂਕਿ ਬੌਲਾ ਹੀ ਆ ਹਜੇ ਤਾਂ ਤੀਲਾ, ਜਿਵੇਂ ਜਿਵੇਂ ਚਬਾਈ ਲੱਗੂਗੀ ਉਦਾਂ ਉਦਾਂ ਬਣਦਾ ਜਾਊਗਾ ਸਿਸਟਮ। ਬਾਅਦ ਛੱਡ ਦੇ ਜੀ।
ਲੈ ਬੋਲਾ ਵੀ ਦਿਖਾ ਦੇ ਆਪਾਂ ਉਹਨੂੰ ਇਹ ਗੱਲ।
ਠੀਕ ਹੈ ਗੱਲ।
ਲੈ
ਪੈਸੇ ਕਿੰਨੇ ਲਵਾਂਗੇ ਇਹਦੇ ਚਮਕੌਰ?
ਪੈਸੇ ਮੁੱਲ ਯਾਰ ਪਚਾਸੀ ਕਰਾ, ਨੱਬੇ ਕਰਾ ਸੀ, ਨੱਬੇ ਨੱਬੇ ਪਚਾਨਵੇਂ ਪਚਾਨਵੇਂ ਹਜ਼ਾਰ ਰੁਪਏ ਮਾਰੇ ਬੱਸੀ ਦਾ ਜੀ। ਆਪਾਂ ਪਝੱਤਰ ਦੀ ਦੇ ਦਾਂਗੇ ਬੱਸੀ, ਪਝੱਤਰ ਦੀ ਦੇ ਦਾਂਗੇ।
ਆਪਾਂ ਕਿੰਨੇ ਲਾ ਹੈ? ਪਚੱਤਰ ਹਜ਼ਾਰ ਦੀ।
ਹਾਂ, ਜਮਾ ਸੀਲ ਠੰਡੀ ਆ ਹੈ ਵੀਰੇ।
ਮਾਨਤਾਨ ਕੋਈ ਮਾਨਤਾਨ ਜਾ।
ਬਸ ਮਾਨ ਤਾਨ ਕਰ ਦਾਂਗੇ, ਜੇ ਤਾਂ ਬੰਦਾ ਕੋਈ ਪਾਣੀ ਡਾਂਗਾ ਮਾਰੀ ਤਾਂ ਕਹਿਣਾ ਕਿ ਨਹੀਂ ਬੱਸੀ ਆਪਾਂ ਹੱਥੇ ਫੜਾ ਕੇ ਤੋਰਾਂਗੇ ਵਾਲ ਦੇ।
ਠੀਕ ਹੈ ਗੱਲ ਆ। ਬੱਛੀ ਬਾਈ ਕਹਿੰਦਾ ਦੇ ਕੇ ਤੋਰਾਂਗੇ, ਜਿਹੜਾ ਸੱਜਣ ਲੈਣ ਵਾਲਾ ਬਣ ਕੇ ਆਊਗਾ।
ਇੱਕ ਨੰਬਰ ਬੱਸੀ ਆ ਵੀਰੇ ਕਹਿਣ।
ਤੇ ਪਚੱਤਰ ਚੋਂ ਵੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਦੁੱਧ ਦਾ ਰਿਕਾਰਡ ਬਹੁਤ ਚੰਗਾ ਤੇ ਬਾਕੀ ਫਾਰਮ ਦੀ ਵੀਡੀਓ ਬਾਈ ਕਹਿੰਦਾ ਦਿਖਾ ਦਾਂਗੇ ਜਿਹੜੇ ਸੱਜਣ ਨੇ ਬੱਛੀ ਖਰੀਦਣੀ ਆ।
ਹਾਂ, ਸੀਲ ਠੰਡੀ ਦੇਖੀ ਲੈ, ਲੇਵੇ ਦਾ ਆਰਡਰ ਦੇ ਕਿੰਨਾ ਆ ਗੇਟ।
ਹਾਂ, ਸਮਾਜ ਹੀ ਆ ਜਾ ਬਾਈ,
ਹਾਂ, ਗੁੱਚਾਂ ਨੂੰ ਤਾਂ ਤਾਂ ਹੀ ਲੇਵਾ ਦੇ ਭਰਾ ਮੇਰਾ।
ਆ ਜਾ ਗੈਰੀ, ਹੁਣ ਆ ਜਾ ਦੋ ਨੰਬਰ ਤੇ।
ਕ੍ਰਾਸ ਬੱਸੀ ਆ ਵੀਰੇ, ਇੱਕ ਇੱਕ ਬੰਦੇ ਤੋਂ ਲਈਆਂ ਨੇ ਆਪਾਂ ਦੋਨੇ ਭਰਾ ਮੇਰੇ ਇਹ।
ਸ਼ਾਈਨਿੰਗ ਸ਼ੂਨਿੰਗ ਇਹ ਚ ਵੀ ਵਾਲੀ ਆ ਨਾ, ਗਰਮ ਤਾਂ ਨਹੀਂ ਆ?
ਨਾ ਨਾ, ਬਰਫ ਨਾਲ ਦੇ ਨੇ ਗਾਈਆਂ, ਗਾਈ ਆਪਣੀ ਗਰਮ ਨਹੀਂ ਮਿਲਦੀ ਗਾਈ ਦਾ ਕੋਈ ਗੱਭਣ ਹੋਵੇ, ਸੂਈ ਹੋਵੇ।
ਠੀਕ ਆ ਗੱਲ।
ਲੈ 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 ਲੈ, ਉਹ ਨਹੀਂ ਕੰਮ ਹੈਗਾ ਬਾਲੀ।
ਠੰਡੀ ਸੀਲ ਹੈ। ਹਾਂ, ਬਾਡੀ 'ਚ ਸ਼ਾਈਨਿੰਗ ਪੂਰੀ ਆ ਨਾ।
ਇਹਨੇ ਵੀਹ ਕਿਲੋ ਤੋਂ ਕੱਢਿਆ ਬਾਈ ਉਹਨੇ ਬਾਈ, ਇੱਕ ਇੱਕ ਬੰਦੇ ਤੋਂ ਹੀ ਲਈਆਂ ਨੇ ਆਪਾਂ ਦੋਨੇ ਇਹ।
ਤੋਰੋ ਮੱਘਰ ਸਿੰਘ ਜੋੜਾ।
ਹਾਂ, ਜੋੜਾ ਵਜਨ ਵਜੂਦ ਵਾਲੀਆਂ ਨੇ, ਐ ਲਿੱਸੀਆਂ ਫਿੱਕੀਆਂ ਨਹੀਂ ਹੈਗੀਆਂ।
ਇਹ ਕਿਵੇਂ ਹੋਊ ਦੰਦਾਂ 'ਚ?
ਇਹਦਾ ਨਾ ਸਿੱਗੀ ਆਈ ਵੀ ਮੈਨੂੰ।
ਇਹ ਵੀ ਛੇ ਦੰਦ,
ਹਾਂ, ਇਹਦਾ ਅੱਠ ਤੋਂ ਨੌ ਦਿਨ ਪਿਆ ਬਈ ਦਿਨ ਹਜੇ ਪੂਰੇ ਦੇ ਫੋਨ 'ਚ।
ਅੱਠ ਤੋਂ ਨੌ ਦਿਨ।
ਹਾਂ, ਵਜਨ ਦੇਖ ਲੈ, ਐ ਸਰੀਰ ਦਾ ਪਿਆ ਪਿੰਡਾ, ਮਜ਼ਬੂਤ ਦੇਖ ਕਿੰਨੀ ਆ ਗਈ ਹੱਦੋਂ ਵੱਧ, ਬਾਹਲੀ ਮਜ਼ਬੂਤ ਆ।
ਬਾਡੀ ਦੀ ਬਾਲੀ ਮਜ਼ਬੂਤ ਆ ਨਾ।
ਫਾਰਮ ਦੀ ਗਾਂ ਮਾੜੀ ਨਹੀਂ ਹੁੰਦੀ ਬਾਈ ਯਾਰ।
ਆ ਬਾਡੀ ਸਟਰਕਚਰ ਦੀਆਂ ਆ ਗਈਆਂ ਫੁੱਲ ਮਜ਼ਬੂਤ, ਭੱਜ ਨੱਠ ਥੋੜੀ ਬਹੁਤੀ ਉਹਦੇ ਕਰਕੇ ਕਰਦੀਆਂ ਬਾਈ ਕਹਿੰਦਾ ਖੁੱਲੀਆਂ ਆਈਆਂ।
ਉਹਦਾ ਫਿਰ ਉਹਦੇ ਕੋਲੇ ਆਈਆਂ ਚ ਖੁੱਲੀਆਂ, ਆਪਾਂ ਅਸੀਂ ਤਲਾਰੇ ਪਾਦੇ ਲੈ ਗਏ।
ਹਾਂ, ਥੋੜਾ ਰੱਸੀ ਦਾ ਜ਼ਰੂਰ ਕਰਨੀ ਆ ਮਾੜਾ ਮੋਟਾ।
ਹੱਥ ਮਾਰ ਕੇ ਨਹੀਂ ਉੱਥੇ ਹੀ ਖੜ ਜਾ, ਉਹ ਨਹੀਂ ਹੈਗੀ ਲੱਤਾਂ ਵਾਲੀ ਦੇਖੀ ਲੈ।
ਘੁਮਾ ਲਿਆ ਘੁਮਾ ਲਿਆ ਘੁਮਾ ਲਿਆ, ਇੱਥੇ ਥੱਲੇ ਰੋਕ ਲਈ, ਲੈ ਚੱਲ। ਤੇ ਸ਼ਕੀਨ ਆ ਗਈ ਫੁੱਲ ਹਨਾ।
ਦੇਖ ਵਜਨ, ਜਿਹੜੇ ਫਾਰਮ ਦਾ ਟੈਗ ਟੂਗ ਸਾਰੇ ਵਿੱਚ ਉਵੇਂ ਪਏ ਹੋਣੇ, ਟੈਗ ਆਪਾਂ ਲਾਇਆ ਨਹੀਂ ਉਹ ਟੈਗ ਦੀ, ਜਿਹੜੇ ਟੈਗ ਦੀ ਜਿੱਥੋਂ ਲਈ ਆਪਾਂ ਉਵੇਂ ਟੈਗ ਉਹਨਾਂ ਨੇ ਉਹਦੇ।
ਠੀਕ ਹੈ ਗੱਲ।
ਦੇਖੀ ਮਜ਼ਬੂਤ ਆ, ਨਜ਼ਾਰੇ ਦੇ ਦੂ ਬੱਸੀ ਜਿਹਨੇ ਲੈਣੀ ਆ ਭਰਾ ਮੇਰੇ ਘਰ ਵਾਸਤੇ, ਸੀਲ ਠੰਡੀ।
ਕਿੰਨਾ ਕੁ ਦੁੱਧ ਦੱਸਿਆ ਦਾ?
ਹੁਣ ਤਾਂ ਵੀਹ ਕਿਲੋ ਦੁੱਧ ਦੱਸਿਆ ਸੀਗਾ, ਵੀਹ ਤਾਂ ਕੱਢ ਹੀ ਆਪਾਂ ਨੂੰ ਵੀ ਪਤਾ ਹੀ ਆ ਵੀ ਇੰਨੇ ਦਾ।
ਤੇ ਬਾਕੀ ਸੱਜਣਾ ਨੇ ਜੱਜਮੈਂਟ ਬਣਾ ਲੈਣੀ।
ਹਾਂ, ਜੱਜਮੈਂਟ ਆਪਨੇ ਵੀਹ ਕਿਲੋ ਦੇਖੀ, ਆਰਡਰ ਦੇ ਨਾੜਾ ਦੇਖੀ, ਗਾੜੀ ਤੇ ਪਸਾੜੀ ਬਾਹਲੀ ਚੰਗੀ ਆ ਹੱਦੋਂ ਵੱਧ ਵੀਰੇ ਦਾ।
ਠੀਕ ਹੈ ਗੱਲ। ਤੇ ਸ਼ਕੀਨ ਸ਼ਕੂਨ ਆ ਗਈ ਫੁੱਲ।
ਜਿੱਥੇ ਕਿ ਹੜ ਮਾੜਾ ਖੜੂ ਕਹਿੰਦੀ ਉੱਥੇ ਹੀ ਖੜ ਜੂਗੀ।
ਤੇ ਉਧਰਲੇ ਬੰਨੇ ਹੋ ਕੇ ਦਿਖਾ ਦੀ ਗਰੀ, ਧੁੱਪ ਜੀ ਪਊਗੀ ਇਧਰੋਂ।
ਲੈ ਲੈ ਜਮੀ ਕ ਦਿਖਾਨੀ ਆ ਮੂਹਰੇ ਮੂੰਹ ਦਿਖਾ ਦੇ ਰਾ
ਇਹ ਇੱਥੇ ਇੱਥੇ ਐਂ ਐਂ ਗੇੜਾ ਗੇੜਾ ਦਬਾ ਦੇ ਬਾਈ। ਇਹ ਐ ਐ ਨੂੰ ਘੁਮਾ ਦੇ, ਐ ਨੂੰ ਘੁਮਾ ਦੇ, ਘੁਮਾ ਦੇ, ਘੁਮਾ ਦੇ।
ਆ ਲੈ ਇੱਧਰ ਐ ਐ ਲੈ ਕੇ ਦੇਖ, ਮਜ਼ਬੂਤ ਬਾਹਲੀ ਆ ਦੇਖ,
ਇਹ ਇੱਥੋਂ ਇੱਥੋਂ ਦਿਖਾ ਦੀ ਗਰੀ ਲੰਬਾਈ ਲੰਬੂਈ ਓਏ,
ਬਾਹਲੀ ਚੰਗੀ ਆ ਭਰਾ ਮੇਰਾ, ਮੇਰੇ ਕਹਿਣ ਨਾਲ ਚੰਗੀ ਨਹੀਂ ਹੁੰਦੀ ਮੈਂ।
ਫੁੱਲ ਮਜ਼ਬੂਤ ਆ ਗਈ। ਨਾਲੇ ਬਾਈ ਕਹਿੰਦਾ ਹਲਕੇ ਜਿਹੇ ਕ੍ਰਾਸ ਚ ਆ ਗਈ, ਵੀ ਗਰਮੀ ਸਰਦੀ ਸਾਰੇ ਮੌਸਮਾਂ 'ਚ ਹੀ ਚੱਲਣ ਵਾਲੀ ਵੱਛੀ ਆ।
ਹਾਂ, ਚੱਲ ਨਜ਼ਾਰੇ ਦੇ ਦੂ ਵੀਰੇ ਦਾ। ਲੈ ਲੈ ਦੇਖੀ ਲੇਬੇ ਦੀ ਕਿੰਨੀ ਉਹ ਬਣਤਰ ਦੇਖੀ ਬਾਈ, ਆਹ ਦੇਖੀ ਲੈ ਲੇਬੇ ਦੀ ਬਣਤਰ ਬੁੰਤਰ ਬਹੁਤ ਚੰਗੀ ਆ ਵੀਰੇ ਹੱਦ।
ਆ ਤੇ ਲੋਕਲ ਆ ਗਈਆਂ ਇੱਧਰ, ਇੱਧਰਲੀਆਂ ਬਹਿੜਾਂ ਆ ਗਈਆਂ ਲੋਕਲ ਆ। ਲੈ ਚੱਲ ਬਾਈ, ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਮੁੱਠੀ ਵਾਲਾ ਥਣ ਲੱਗਿਆ, ਉਹ ਨਹੀਂ ਹੈਗਾ ਮਾੜੀ ਨਹੀਂ ਯਾਰ ਲੇਬੇ ਦੇ ਤਾਂ ਥਣ ਲੇਬੇ ਦੀ। ਨਾਲੇ ਆਪਣੇ ਲੱਤ ਮਾਰਨ ਵਾਲੀ ਤਾਂ ਗਾਂ ਨਹੀਂ ਹੋਊ ਆਪਣੇ ਘਰੇ ਮਿਲੂ ਜਰਾ, ਜਦੋਂ ਮਰਦੀ ਬਾਰਾਂ ਮਹੀਨੇ ਤੀਹ ਦਿਨ ਆ ਜੀ ਆਪਾਂ।
ਠੀਕ ਹੈ ਠੀਕ ਹੈ। ਠੰਡਾ ਸੀਲ, ਚੰਗੇ ਦੁੱਧ ਵਾਲਾ, ਕੁਆਲਿਟੀ ਵਾਲਾ ਜਾਨਵਰ ਹੁੰਦਾ ਬਾਈ ਕੋਲੇ।
ਹਾਂ, ਲੈ ਕੇ ਦੇਖ ਕੇ। ਹਾਂ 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 ਹਾਂ
ਤੇ ਵੀਡੀਓ ਤੁਹਾਨੂੰ ਪਤਾ ਵੀ ਗਿਣਤੀ ਤੋਂ ਬਾਹਰੇ ਨੇ ਇਹ ਸੱਜਣ ਦੀਆਂ ਆਪਣੇ ਚੈਨਲ ਤੇ, ਤਕਰੀਬਨ ਰੋਜ਼ ਵਾਂਗੂ ਵੀ ਵੀਡੀਓ ਆ ਜਾਂਦੀ ਆ ਬਾਈ ਦੀ।
ਹਾਂ ਹੋਰ ਆਪਾਂ ਚੈਨਲ ਤੇ ਕਿਸੇ ਦੇ ਬਾਈ ਨਹੀਂ ਹੈਗੀ ਭਰਾ ਮੇਰੇ।
ਠੀਕ ਹੈ ਗੱਲ।
ਹਾਂ, ਦੇਖੀ ਗਾੜੀ ਦੇਖ ਕੇ ਮਿਲਿਆ
ਤੇ ਉਰਲੇ ਬੰਨੇ ਦਿਖਾ ਦੀ ਗਰੀ, ਇੱਕ ਵਾਰੀ ਆਰਡਰ ਤੇ ਮਾਰ ਦੇ ਕੈਮਰਾ, ਬਾਡੀ ਬੂਡੀ ਕਰਾ ਦੇ ਚੈੱਕ, ਤੇ ਉਰਲੇ ਬੰਨੇ ਕਰਾ ਦੇ।
ਮੂਹਰੇ ਗਾੜੀ ਦੇਖੀ, ਨਾੜਾ ਦੇਖੇ, ਦੇਖੀ ਇੱਧਰ ਆਰਡਰ ਦੇ ਬੈਂਸ ਦੇਖ ਕਿੰਨੇ ਤਕੜੀਆਂ ਨੇ। ਅੱਜ ਲਾ ਚੀਜ਼ ਤੇ ਬਈ ਦੇਖੀ ਲੈ ਆ ਦੇ ਐ ਪਈਆਂ ਨੇ ਭਰੀ ਪਈ। ਜੇ ਜੇ ਕਿਸੇ ਬੰਦੇ ਨੇ ਪੰਜ ਚਾਰ ਦਿਨ ਸਾਂਭ ਲੂਗਾ
ਕੋਈ ਬੰਦੇ ਨੂੰ ਇੱਥੋਂ ਦਿਖਾ ਦੇ ਗਰੀ ਸਾਰੀ ਵੱਛੀ। ਲੰਬਾਈ ਲੰਬੂਈ ਫੁੱਲ ਆ ਗਈ, ਹਾਈਟ ਵੀ ਸੋਹਣੀ ਰੱਖਦੀ ਆ, ਵਜਨ ਚੰਗਾ ਵੱਛੀ 'ਚ, ਬਣਨ ਵਾਲੀ ਆਈਟਮ ਹੀ ਆ, ਘਟਣ ਵਾਲੀ ਨਹੀਂ ਹੈਗੀ ਅੱਗੇ। ਤੇ ਬਾਕੀ ਜਿਹੜੇ ਮੌਸਮ ਨੇ, ਮੌਸਮ ਸਾਰੇ ਚੱਲੂਗੀ ਇਹ, ਮੱਝਾਂ ਵਰਗਾ ਸਰੀਰ ਪਿਆ ਇਹਦਾ। ਤੇ ਇਹਦੇ ਇਹਦੇ ਮਗ- ਇਹਦੇ ਪੈਸੇ ਕਿੰਨੇ ਲੈ ਲਾਂਗੇ ਹੈ?
ਬਾ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ ਅੱਜ, ਪੈਂਹਠ ਹਜ਼ਾਰ ਦੀ ਦੇ ਦਾਂਗੇ ਬੱਚੇ।
ਪੈਂਹਠ ਦੀ।
ਹਾਂ ਬਿਲਕੁਲ ਪੈਂਹਠ ਹਜ਼ਾਰ ਦੀ ਦੇ ਦਾਂਗੇ, ਸੀਲ ਠੰਡੀ ਸਲਾਊ ਸਲੱਗ ਬਥੇ।
ਜੇ ਜੋੜਾ ਲੈਣਾ ਹੈ ਕਿਸੇ ਨੇ ਚਮਕੌਰ ਹੈ ਸੱਜਣ ਨੇ ਹੈ।
ਉਹ ਹਿਸਾਬ ਨਾਲ ਆਪਾਂ ਕਰ ਲਾਂਗੇ ਵੀਰੇ ਯਾਰ, ਉਹ ਹਿਸਾਬ ਨਾਲ ਕਰ ਲਾਂਗੇ ਆਪਾਂ, ਕਿਰਾਇਆ ਛੱਡ ਦਾਂਗੇ ਆਪਾਂ ਫਿਰ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਆਪਾਂ ਜੇ ਉਹ ਕਿਰਾਇਆ ਛੱਡਣ ਦਾ।
ਇਹ ਇੱਥੋਂ ਇੱਥੋਂ ਮਾਰ ਦੇ ਗਰੀ ਦੋਨਾਂ ਦੇ ਕੈਮਰਾ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ।
ਪਝੱਤਰ ਛੇ ਤੇ ਕੁਛ ਨਹੀਂ ਕਹਿੰਦੀ, ਦੁਬਾਰੇ ਫੇਰ ਬਹਿ ਲੈ।
ਲੈ ਚਮਕੌਰ ਕਹਿੰਦਾ ਨਾ ਜੇ ਦਸ ਵਾਰੀ ਉੱਠ ਕੇ ਬਈ ਇਹ ਥੱਲੇ ਹਿੱਲਣ ਵਾਲਾ ਸੀਨ ਨਹੀਂ ਕਰੂਗੀ ਬਿਲਕੁਲ ਵੀ।
ਬਸ ਪੁੱਤ ਬਸ, ਕੁਛ ਨਹੀਂ ਕਹਿੰਦੀ, ਇਹ ਤਾਂ ਇੱਕ ਨੰਬਰ ਹੀ ਆ।
ਤੇ ਬਾਕੀ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਦੋਨੇ ਵੈੜਾਂ 'ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।